ਜਵਾਨ ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। अरे नब्बे का पेट्रोल भराया, फिर भी तुमको समझ में आया, मोदी तो भाई चोर है, चोर है भाई, चोर है।
ਖੰਨਾ ਜੀ, ਕੀ ਕਹਿਣਾ ਚਾਹੁੰਦੇ ਜੋ ਵਿਰੋਧ ਹੋ ਰਿਹਾ ਤੁਹਾਡੀ ਪਾਰਟੀ ਦਾ ਜੀ?
ਦੇਖੋ, ਜਿਹੜਾ ਇਹ ਵਿਰੋਧ ਹੋ ਰਿਹਾ ਹੈ, ਅਸੀਂ ਤਾਂ ਆਪਣੇ ਸਾਰੇ ਕਿਸਾਨ ਭ- ਭਰਾਵਾਂ ਨਾਲ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਤੁਹਾਡੇ ਤੋਂ ਵੱਖ ਨਹੀਂ ਹੈਗੇ। ਸਾਡਾ ਸਭ ਕੁਝ ਆਪਸ 'ਚ ਸਾਂਝਾ ਹੈਗਾ ਤੇ ਅਸੀਂ ਪੂਰਨ ਤੌਰ ਤੇ ਕਿਸਾਨ ਹਮਾਇਤੀ ਹੈਗੇ ਹਾਂ। ਸਾਡੀ ਪਾਰਟੀ ਦੇ ਜਿਹੜੇ ਵੱਡੇ ਨੇਤਾ ਨੇ ਜਾਂ ਸਾਡੇ ਵੱਡੇ ਪ੍ਰਮੁੱਖ ਨੇ, ਸਾਡੇ ਮੋਦੀ ਸਾਹਿਬ ਨੇ, ਕੋਈ ਵੀ ਕਿਸਾਨ ਵਿਰੋਧੀ ਨਹੀਂ ਹੈ। ਸਾਰੇ ਹੀ ਕਿਸਾਨਾਂ ਦੇ ਹਮਾਇਤੀ ਨੇ ਤੇ ਇਹਨਾਂ ਦੀ ਜੋ ਵੀ ਸਮੱਸਿਆ ਹੈ, ਉਹਨੂੰ ਬਹੁਤ ਜਲਦੀ ਜਿਹੜਾ ਹੈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਮੋਦੀ ਸਾਹਿਬ ਹੁਣ ਖੁਦ ਕਿਸਾਨਾਂ ਨੂੰ ਮਿਲ ਕੇ ਇਸ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਕੱਢਣ ਵਾਸਤੇ ਬੜੇ ਉਤਸ਼ਾਹ ਨਾਲ ਲੱਗੇ ਹੋਏ ਹਨ।
ਇਹ ਜੋ ਪ੍ਰਦਰਸ਼ਨ ਕਰ ਰਹੇ, ਇਹਨਾਂ ਨੂੰ ਕੁਝ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਇਹਨਾਂ ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਭਰਾ ਹੈਗੇ ਹਾਂ, ਅਸੀਂ ਤੁਹਾਡੇ ਨੁਮਾਇੰਦੇ ਹਾਂ, ਅਸੀਂ ਤੁਹਾਡੇ ਹਿੱਤਾਂ ਵਾਸਤੇ ਹਰ ਸਮੇਂ ਹਰ ਪਾਸੇ ਜਾਣ ਨੂੰ ਤਿਆਰ ਹਾਂ ਤੇ ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸਾਡੇ ਨੁਮਾਇੰਦੇ ਨੇ, ਇਹਨਾਂ ਦੇ ਖਿਲਾਫ ਪ੍ਰਦਰਸ਼ਨ ਨਾ ਕੀਤਾ ਜਾਵੇ। ਇਹਨਾਂ ਨੂੰ ਵੱਧ ਚੜ੍ਹ ਕੇ ਸਹਿਯੋਗ ਕਰਕੇ ਇਹਨਾਂ ਨੂੰ ਜਿਤਾਓ, ਤਾਂ ਕਿ ਅਸੀਂ ਤੁਹਾਡੇ ਨਾਲ ਸਾਰੇ ਇਕੱਠੇ ਹੋ ਕੇ ਜੋ ਵੀ ਗੱਲਬਾਤ ਹੈ, ਉਹਨੂੰ ਮਜ਼ਬੂਤ ਤਰੀਕੇ ਨਾਲ ਅਸੀਂ ਆਪਣੇ ਪ੍ਰਮੁੱਖ ਕੋਲ ਪਹੁੰਚਾ ਸਕੀਏ, ਆਪਣੇ ਪਾਰਟੀ ਪ੍ਰਧਾਨ ਕੋਲ, ਅਸੀਂ ਆਪਣੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਕੋਲ ਤੁਹਾਡੀ ਗੱਲ ਨੂੰ ਅੱਗੇ ਰੱਖ ਸਕੀਏ ਔਰ ਇਹਦਾ ਮਸਲਾ ਜਿਹੜਾ ਤੁਹਾਡਾ ਛੇਤੀ ਤੋਂ ਛੇਤੀ ਜੋ ਵੀ ਮਸਲਾ ਹੈ, ਉਹ ਹੱਲ ਹੋਵੇ ਔਰ ਸ਼ਾਂਤੀਪੂਰਵਕ ਪਿਆਰ ਨਾਲ ਹੱਲ ਹੋਵੇ।